ਮੈਂ ਦੁਨੀਆ ਭਰ ਦੀਆਂ ਪਰੇਸ਼ਾਨੀਆਂ ਦੁੱਖ ਸੰਤਾਪ ਜੋੜ ਕੇ ਇਕੱਠੇ ਕਰਕੇ ਵੇਖ ਲੈਨੇ ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋਦੇ ਪਿਆਕੇ ਵਿਛੋੜ ਪਲ ਇਕ ਨਾ ਪੁਜਾਤ ਹੈ ਗੁਰੂ ਦੇ ਵਿਛੋੜੇ ਦਾ ਜੋ ਇੱਕ ਪਲ ਹੈ ਪ੍ਰਮਾਤਮਾ ਦੇ ਵਿਛੋੜੇ ਦਾ ਜਿਹੜਾ ਇੱਕ ਪਲ ਹੈ ਉਸ ਵਕਤ ਇਤਨੀ ਵਿਪਤਾ ਇਕੱਠੀ ਹੋ ਜਾਂਦੀ ਹੈ ਇਹ ਜਿਹੜੀ ਸਾਰੀ ਸੁਣਾਈਏ ਪਾਈ ਜੀ ਇਤਨਾ ਮੈਂ ਬੇਚਿਆ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ ਹੁਣ ਕਦ ਮਿਲੀਏ ਪ੍ਰੀਏ ਤੁਦ ਭਗਵੰਤਾ ਕਲ ਯੁਗ ਹੋ ਗਿਆ ਪ੍ਰਭੂ ਤੇਰਾ ਮਿਲਾਪ ਨੇ ਇਤਨੀ ਵਿੱਚ ਹੈ ਇਤਨਾ ਪਰੇਸ਼ਾਨ ਸਤਗੁਰ ਦੇਵ ਜੀ ਮਹਾਰਾਜ ਨੇ ਉਸ ਮਨੁੱਖ ਦੀ ਅਵਸਥਾ ਬਿਆਨ ਕੀਤੀ ਹੈ ਜਿਹਦਾ ਮਨ ਸੋਚਣ ਲੱਗ ਪਿਆ ਸੋਚਦਾ ਹੈ ਇਹ ਖਾਣਾ ਪੀਣਾ ਹੀ ਜ਼ਿੰਦਗੀ ਹੈ ਇਹ ਜੀਵਣਾ ਹੀ ਜ਼ਿੰਦਗੀ ਹੈ ਨਹੀਂ ਇਸ ਤੋਂ ਅੱਗੇ ਜਾਣਾ ਤੇ ਜੈਸੇ ਇਸ ਸੋਚਣੀ ਦਾ ਜਨਮ ਆਉਂਦਾ ਹੈ ਮਨੁੱਖ ਜਪ ਆਰੰਭ ਕਰ ਦਿੰਦਾ ਹੈ ਤੇ ਉਸ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਇਹ ਗੁਰੂ ਬੜੀ ਲੰਬੀ ਵਾਟ ਮੇਰੀ ਬੜੀ ਮੁਸ਼ਕਿਲ ਨਾਲ ਕਿਦਰੇ ਮਨ ਦੀ ਬਣਤਰ ਬਣੀਏ ਤਨ ਤੇ ਮੇਰੇ ਕੋਲ ਪਸ਼ੂਆਂ ਦੇ ਵਿੱਚ ਵੀ ਸੀ ਜਦ ਮੈਂ ਪੰਛੀ ਸੀ ਤੇ ਤਨ ਸੀ ਜਦ ਮੈਂ ਜਲ ਜੰਤੂ ਸੀ ਤਾਂ ਵੀ ਤਨ ਸੀ ਪਰ ਮਨ ਤੇ ਹੁਣ ਬਣਿਆ ਸੋਚਣੀ ਤੇ ਮੈਨੂੰ ਹੁਣ ਮਿਲੀ ਹੈ ਤੇ ਮਨੁੱਖ ਉਸ ਦਿਨ ਮਨੁੱਖ ਹੁੰਦਾ ਜਿਸ ਦਿਨ ਗੁਰੂ ਦਾ ਗਿਆਨ ਹੋਵੇ ਉਸ ਤੋਂ ਪਹਿਲੇ ਪਸ਼ੂ ਹੈ ਗੁਸਤਾਖੀ ਮਾਫ ਮਨੁਸ਼ ਉਸ ਦਿਨ ਮਨੁਸ਼ ਹੈ ਜਿਸ ਦਿਨ ਉਸ ਦੇ ਕੋਲ ਧਾਰਮਿਕ ਗਿਆਨ ਹੋਵੇ ਉਸ ਤੋਂ ਪਹਿਲੇ ਪਸ਼ੂ ਹੈ ਮਨੁਸ਼ ਨਹੀਂ ਹੈ ਅਗਰ ਇਸ ਢੰਗ ਨਾਲ ਮਰਦਮਸ਼ੁਮਾਰੀ ਕਰੀਏ ਤਾਂ ਹਜ਼ਾਰਾਂ ਹੀ ਕੁਝ ਹੋਣਗੇ ਮਨੁਸ਼ ਨੇ ਬਾਕੀ ਸਭ ਪਸ਼ੂ ਪੁਰਾਣੇ ਜ਼ਮਾਨੇ ਵਿੱਚ ਜੰਗਲਾਂ ਵਿੱਚ ਬੜਾ ਡਰ ਸੀ ਕਿਉਂਕਿ ਪਸ਼ੂ ਸਨ ਤੇ ਹੁਣ ਸ਼ਹਿਰਾਂ ਦੇ ਵਿੱਚ ਡਰ ਹੋ ਗਿਆ ਕਿਉਂਕਿ ਪਹਿਲੇ ਪਸ਼ੂਆਂ ਦਾ ਡਰ ਸੀ ਹੁਣ ਬੰਦਿਆਂ ਦਾ ਡਰ ਹੈਰਾਨ ਗਈ ਹੈ ਕਿ ਜਦ ਬੰਦਾ ਪਸ਼ੂਆਂ ਦੀ ਤਰ੍ਹਾਂ ਜੀਣ ਲੱਗ ਪਏ ਤਾਂ ਬੰਦੇ ਤੋਂ ਡਰ ਲੱਗੇਗਾ ਬੰਦਾ ਤੇ ਉਹ ਜਿਹਨੂੰ ਵੇਖੀਏ ਤੇ ਖਿੜ ਪਈਏ ਮਨੁੱਖ ਤੇ ਉਹ ਜਿਹਨੂੰ ਵੇਖੀਏ ਤੇ ਪ੍ਰਸੰਨਤਾ ਮਿਲੇ ਤੇ ਜਿਸ ਬੰਦੇ ਨੂੰ ਵੇਖਦੇ ਹੀ ਡਰ ਲੱਗੇ ਤੋ ਕਹਿਣਾ ਪੈ ਗਿਆ ਸੱਪ ਹੈ ਕਿ ਬੰਦਾ ਹੈ ਇਹ ਸ਼ੇਰ ਹੈ ਕਿ ਬੰਦਾ ਹੈ ਇਹ ਭਗਿਆੜ ਹੈ ਕਿ ਬੰਦਾ ਹੈ बिन सिमरन जैसे सर्प अरजारे ते साकत जीवे नाम विसारी साहिब कहन सिमरन तो बिना धर्म तो बिना कला तो बिना ज्ञान तो बिना मनुख ऐसे जीवेदा जैसे सप है डर लगेगा उसको और हो सकदा सप दा डंगे होया बच भी जाए बंदिया दे डंगे उत्ते कई दफा बचदे भी कोई नहीं इस डंग नाल डंग लैंदा है इस डंग नाल जो है डस लैंदा है ਅਗਰ ਮਨੁੱਖ ਡਰਾ ਰਿਹਾ ਹੈ ਤੇ ਡਰ ਰਿਹਾ ਹੈ ਮਨੁੱਖ ਮਨੁੱਖ ਨਹੀਂ ਹੈ ਕਹਿਤ ਕਬੀਰ RAM ਗੁਨ ਗਾਓ ਆਪ ਨਾ ਡਰੋ ਨਾ ਅਵਰ ਡਰਾਓ ਨਾ ਹੁਣ ਮੈਂ ਕਿਸੇ ਤੋਂ ਡਰਦਾ ਨਾ ਹੀ ਮੈਂ ਕਿਸੇ ਨੂੰ ਡਰਾਉਂਦਾ ਕਿ ਮੈਂ ਜਾਨਵਰ ਥੋੜੀ ਐ ਕਿਸੇ ਨੂੰ ਡਰਾਵਾ ਤੇ ਮੈਂ ਹੁਣ ਕਿਸੇ ਤੋਂ ਡਰਦਾ ਵੀ ਨਹੀਂ ਇਹ ਮੇਰੀ ਹਾਲਤ ਬਣ ਗਈ ਇਹ ਮੇਰੀ ਸੋਚਣੀ ਬਣ ਗਈ ਮਨੁਸ਼ ਤੋ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਬੜੀ ਮਦਦ ਤੋਂ ਬਾਅਦ ਇਸ ਮਨ ਦੀ ਬਣਤਰ ਹੋਈਏ ਦਿਮਾਗ ਦੀ ਬਣਤਰ ਹੋਈਏ ਸੋਚ ਮੰਡਲ ਦੀ ਪ੍ਰਾਪਤੀ ਹੋਈਏ ਗੁਰੂ ਰਹਿਮਤ ਕਰ ਬਖਸ਼ਿਸ਼ ਕਰ ਹੁਣ ਇਸ ਸੋਚ ਤੋਂ ਮੈਂ ਅੱਗੇ ਚਲਾ ਜਾਵਾਂ ਤਨ ਤੋਂ ਉੱਚੇ ਉੱਠੇ ਤਾਂ ਸੰਸਾਰ ਦੀ ਪਕੜ ਹਟੇ ਮਨ ਤੋਂ ਉੱਚੇ ਉੱਠੇ ਤਾਂ ਫਿਰ ਗਿਆਨ ਦੀ ਪਕੜ ਹਟੇ ਤੋ ਫਿਰ ਕੀ ਮਿਲੇ ਆ ਰੱਬ ਪਰਮਾਤਮਾ ਈਸ਼ਵਰ ਅਕਾਲ ਪੁਰਖ ਤੁਸੀਂ ਆਖੋ ਗਿਆਨ ਬੰਧਨ ਵੀ ਹੈ ਦੇਖੋ ਖਾਣਾ ਪੀਣਾ ਸੁਖ ਹੈ ਖਾਣਾ ਪੀਣਾ ਦੁਖ ਵੀ ਹੈ ਜਿਤਨੀ ਭੁੱਖ ਹੈ ਉਤਨਾ ਖਾ ਲੋ ਖਾਣਾ ਪੀਣਾ ਸੁਖ ਹੈ ਤੇ ਭੁੱਖ ਤੋਂ ਦੁਗਣਾ ਹੀ ਖਾ ਲੋ ਤੇ ਧੋਖਾ ਹੈ ਫਿਰ ਕੀ ਹੈ ਬੰਧਨ ਹੀ ਪੈ ਗਿਆ ਫਿਰ ਤੇ ਰੋਗ ਹੈ ਜਿਹੜੀ ਚੀਜ਼ ਹੈ ਸਵਸਤ ਹੈ ਉਹ ਹੀ ਬਿਮਾਰੀ ਹੈ ਜੋ ਜ਼ਹਿਰ ਹੈ ਉਹ ਅੰਮ੍ਰਿਤ ਹੈ ਜੋ ਅੰਮ੍ਰਿਤ ਹੈ ਉਹ ਜ਼ਹਿਰ ਹੈ ਗਿਆਨ ਅੰਮ੍ਰਿਤ ਹੈ ਪਰ ਗਿਆਨ ਕਰਕੇ ਕੋਈ ਹੰਕਾਰੀ ਹੋ ਗਏ ਤੇ ਗਿਆਨ ਨੂੰ ਹੀ ਪਕੜ ਕੇ ਬੈਠ ਗਿਆ ਰੁਕ ਗਈ ਗਾ ਭਾਈ ਜੀ ਕਹਿੰਦੇ ਨੇ हे ਗੁਰੂ ਤਨ ਤੋਂ ਉੱਚਾ ਉੱਠਿਆ ਮਨ ਤੱਕ ਪਹੁੰਚਿਆ ਤੇ हे ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਿਹਰ ਕਰ ਹੁਣ ਮੈਂ ਮਨ ਤੋਂ ਉੱਚਾ ਉੱਠਾਂ ਤੇ ਤੇਰੇ ਤੱਕ ਪਹੁੰਚਾਂ ਤੇਰੇ ਵਿੱਚ ਜੋ ਹੈ ਲੀਨ ਹੋਵਾਂ ਅੱਠੇ ਪੈਰ ਤੇਰੀ ਯਾਦ ਮੇਰੇ ਮਨ ਦੇ ਚ ਹੋਵੇ ਭਾਈ ਸਾਹਿਬ ਭਾਈ ਨੰਦ ਲਾਲ ਦੀ ਇਹ ਮੰਨ ਸਾਹਿਬ ਰਗੋਬੀਨ ਸਿੰਘ ਜੀ ਮਹਾਰਾਜ ਇੱਕ ਦਿਨ ਪ੍ਰਸੰਨ ਹੋ ਇਸਮਾਪਤੀ ਸਿਰਫ ਅੱਧੇ ਮਿੰਟ ਵਿੱਚ ਤੇ ਸਿਰ ਤੇ ਮੇਰ ਭਰਿਆ ਹੱਥ ਰੱਖਿਆ ਤੇ ਆਖਿਆ ਭਾਈ ਜੀ ਸਾਧਨਾ ਤੁਹਾਡੀ ਬੜੀ ਲੰਬੀ ਹੈ ਸਿਮਰਨ ਵੀ ਮਹਾਨ ਹੈ ਤੇ ਸੇਵਾ ਵੀ ਮਹਾਨ ਹੈ ਲੰਗਰ ਪਾਈ ਸਾਹਿਬ ਬਾਈ ਨੰਦ ਲਾਲਾ ਆਪ ਚਲਾਉਂਦੇ ਸਨ ਉਹਨਾਂ ਦੇ ਘਰ ਦੇ ਚੱਲਦਾ ਸੀ ਪਿੱਛੋਂ afghanistan ਦੇ ਸੰਨ ਤੇ afghanistan ਵਿੱਚ ਮਹਿਮਾਨ ਨਿਵਾਜ਼ੀ ਬੜੀ ਪਰਬਲ ਹੁੰਦੀ ਹੈ ਸਤਗੁਰੂ ਤੱਕ ਸੰਗਤਾਂ ਪਹੁੰਚਣ ਨੰਦ ਲਾਲ ਨੇ ਰਸਤੇ 'ਚ ਲੰਗਰ ਲਾਇਆ ਸੀ ਪਹਿਲੇ ਉਹਨਾਂ ਦੀ ਸੇਵਾ ਕਰ ਲੈਂਦਾ ਸੀ ਔਰ ਸਿਮਰਨ ਦੀ ਉਹ ਮੂਰਤੀ ਸੀ ਗੁਰਦੇਵ ਦੀ ਪ੍ਰਸੰਨਤਾ ਦੇ ਪਾਤਰ ਬਣੇ ਤੇ ਸਤਗੁਰੂ ਨੇ ਕਹਿ ਦਿੱਤਾ ਨੰਦ ਲਾਲ ਅੱਜ ਤੋਂ ਕੁਝ ਮੰਗ ਸਾਡਾ ਦਿਲ ਕਰਦਾ ਤੈਨੂੰ ਕੁਝ ਦੇਈਏ ਜਿਹਦੇ ਨਾਲ ਸਨੇਹ ਹੋਵੇ ਜਿਹਦੇ ਨਾਲ ਪਿਆਰ ਹੋ ਜਾਏ ਉਹਨੂੰ ਕੁਝ ਦੇਣ ਦਾ ਜੀ ਕਰਦਾ ਤੇ ਜਿਹਦੇ ਨਾਲ ਦੁਸ਼ਮਣੀ ਹੋਵੇ ਨਫ਼ਰਤ ਹੋਵੇ ਉਹਦੇ ਕੋਲ ਕੁਝ ਖਾਉਣ ਦਾ ਜੀ ਕਰਦਾ ਖੋਲ ਓ ਇਹਦੀ ਜਿੰਦ ਖੋਲ ਇਹਦੀ ਪੱਗ ਖੋਲੋ ਇਹਦੀ ਇੱਜ਼ਤ ਖੋਲੋ ਇਹਦਾ ਸਨਮਾਨ ਖੋਲੋ ਤੇ ਜਿਹਦੇ ਨਾਲ ਜੋ ਹੈ ਸਨੇਹ ਹੋਵੇ ਪਿਆਰ ਹੋਵੇ ਬੈਨ ਨੂੰ ਇੱਜ਼ਤ ਦੇਈਏ ਸਨਮਾਨ ਦੇਈਏ ਸੁਖ ਦੇਈਏ ਦੇਣਾ ਤੇ ਖੋਣਾ ਇਹਨਾਂ ਦੋ ਵਿਪਰੀਤ ਦਿਸ਼ਾਵਾਂ ਦੇ ਉੱਤੇ ਮੁਨਸਰ ਹੈ ਸਤਗੁਰ ਕਹਿੰਣ ਲੱਗੇ ਤੈਨੂੰ ਕੁਝ ਦੇਣ ਨੂੰ ਜੀ ਕਰਦਾ ਹੈ ਮੰਗਾ ਤੇ ਨੰਦ ਲਾਲ ਕਹਿੰਦੇ ਨੇ ਪਾਤਸ਼ਾਹ ਜਦ ਮੈਂ ਇਸ ਦਰ ਤੇ ਆਇਆ ਸੀ ਨਾ ਪਹਿਲੇ ਪਹਿਲੇ ਬੜੀਆਂ ਮੰਗਾਂ ਨਾਲ ਮੈਂ ਭਰਿਆ ਹੋਇਆ ਸੀ ਇੱਥੇ ਸੇਵਾ ਕਰਦਿਆਂ ਸਿਮਰਨ ਕਰਦਿਆਂ ਹੁਣ ਕੋਈ ਮੰਗ ਰਹੀ ਨਹੀਂ ਤੇ ਅੱਜ ਆਪ ਕਹਿੰਦੇ ਕੁਝ ਮੰਗ ਲਓ ਹੁਣ ਮੈਂ ਕੀ ਮੰਗਾਂ ਕੋਈ ਮੰਗ ਹੈ ਹੀ ਨਹੀਂ ਤੇ ਸਤਿਗੁਰੂ ਕਹਿਣ ਲੱਗੇ ਫਿਰ ਮੇਰੀ ਖੁਸ਼ੀ ਇਹ ਹੀ ਹੈ ਤੈਨੂੰ ਕੁਝ ਦੇਆ ਇਸ ਵਾਸਤੇ ਤੂੰ ਜ਼ਰੂਰ ਮੰਗ ਸਾਡੀ ਖੁਸ਼ੀ ਨੂੰ ਵੇਖ ਤੇ ਭਾਈ ਜੀ ਦੀ ਮੰਗ ਤੁਹਾਡੇ ਸਾਹਮਣੇ ਮੈਂ ਰੱਖਾਂ ਯਾ ਇਲਾਹੀ ਚਸ਼ਮੇ ਬੀਨਾ ਇਹ ਵੀ ਦੇ ਐ ਗੁਰੂ ਮੇਰ ਕਰ ਜੇ ਦੇਣਾ ਹੈ ਤਾਂ ਉਹ ਅੱਖ ਦੇ ਜਿਹੜੀ ਤੈਨੂੰ ਵੇਖ ਸਕੇ ਬਸ ਹੋਰ ਕੁਛ ਨਹੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਗੁਰੂ ਕੋਈ ਦਿਖਾਈ ਦੇਂਦਾ ਹੈ ਗੁਸਤਾਖੀ ਮਾਫ ਗੁਰ ਨਾਨਕ ਗੁਰ ਨਾਨਕ ਦਿਖਾਈ ਦਿੱਤਾ ਕਈਆਂ ਨੂੰ ਪੋਤਲਾ ਬੇਤਲਾ ਆਖਿਆ ਸੀ ਕਈਆਂ ਨੇ ਪੱਥਰ ਮਾਰੇ ਸੀ ਗੁਰੂ ਅਰਜਨ ਦੇਵ ਗੁਰੂ ਦਿਖਾਈ ਦਿੱਤੇ ਤੱਤੀ ਤਵੀ ਤੇ ਬਿਠਾ ਦਿੱਤਾ ਕਈਆਂ ਨੇ ਗਰਮ ਗਰਮ ਰੇਤਾ ਸੀ ਸਿਜ ਪਾ ਪਾਈ ਜੀ ਕਹਿੰਦੇ ਨੇ ਯਾ ਇਲਾਹੀ ਚਸ਼ਮੇ ਬਿਨਾ ਇਹ ਵੀ ਦੇ ਐ ਗੁਰੂ ਮਿਹਰ ਕਰ ਉਹ ਚਸ਼ਮ ਦੇ ਉਹ ਅੱਖਾਂ ਦੇ ਜਿਹੜੀਆਂ ਤੈਨੂੰ ਵੇਖ ਸਕਣ ਸ਼ਬਦ ਦੇ ਚੋਂ ਗੁਰੂ ਦੀ ਝਲਕ ਦਿਖਾਈ ਦੇਵੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚੋਂ ਅਕਾਲ ਪੁਰਖ ਦਾ ਰੂਪ ਦਿਖਾਈ ਦੇਵੇ ਹਿੰਮਤ ਕਿਸ ਦੀ ਹੈ ਤੇ ਸਤਿਗੁਰ ਦੀ ਹਜ਼ੂਰੀ 'ਚ ਝੂਠ ਬੋਲ ਜਾਏ ਗਲਤ ਬਿਆਨ ਨਹੀਂ ਕਰ ਜਾਏ ਬੇਦਬੀ ਕਰ ਜਾਏ ਕਰ ਸਕੇਗਾ ਨਹੀਂ ਦਿਖਾਈ ਦੇਣਾਂ ਤੋ ਗਲਤ ਬਿਆਨ ਨਹੀਂ ਵੀ ਚਲ ਸਕਦੀ ਹੈ ਗੁਸਤਾਖੀਆਂ ਵੀ ਚਲ ਸਕਦੀਆਂ ਬੇਅਦਬੀਆਂ ਵੀ ਚਲ ਸਕਦੀਆਂ ਕਿਉਂਕਿ ਨਹੀਂ ਦਿਖਾਈ ਦਿੰਦੀ ਨੰਦ ਲਾਲ ਕਹਿੰਦੇ ਨੇ ਗੁਰੂ ਰਹਿਮਤ ਕਰ ਮੈਂ ਤੈਨੂੰ ਵੇਖ ਸਕਾਂ ਤੇ ਮੈਂ ਇਤਨੀ ਅਰਜ਼ ਕਰਾਂ ਨੰਦ ਲਾਲ ਕੋਈ ਨੇਤਰ ਹੀ ਨਹੀਂ ਸੀ ਅੰਧਾ ਨਹੀਂ ਸੀ ਅੱਖਾਂ ਤੇ ਰਹਿ ਗਈਆਂ ਸਨ ਉਸ ਦੀ ਉਹ ਕਿਹੜੀ ਅੱਖ ਪਿਆ ਮੰਗਦਾ ਹੈ ਐ ਗੁਰੂ ਉਹ ਅੱਖ ਦੇ ਮੈਨੂੰ ਜਿਹੜੀ ਗੁਰੂ ਨੂੰ ਵੇਖ ਸਕੇ ਜਗਤ ਨੂੰ ਤੇ ਵੇਖਦੀ ਪਈਏ ਸੰਸਾਰ ਨੂੰ ਤੇ ਵੇਖਦੀ ਪਈਏ ਤੇਰੇ ਤਨ ਨੂੰ ਵੀ ਵੇਖ ਰਹੀ ਹੈ ਐ ਗੁਰੂ ਉਹ ਅੱਖ ਦੇ ਜਿਹੜੀ ਗੁਰੂ ਨੂੰ ਵੇਖੇ ਤੇ ਗੁਰੂ ਗਿਆਨ ਹੈ ਗੁਰੂ ਜੋਤ ਹੈ ਗੁਰੂ ਫਲਸਫਾ ਹੈ ਗੁਰੂ ਵਿਚਾਰ ਹੈ ਗੁਰੂ ਪਰਮ ਜੋਤੀ ਹੈ ਐ ਮੇਰੇ ਪਾਤਸ਼ਾਹ ਮੇਰ ਕਰ ਮੈਂ ਉਸ ਜੋਤ ਨੂੰ ਵੇਖ ਸਕਾਂ ਜੋ ਤੁਹਾਡੇ ਵਿੱਚ ਉਜਾਗਰ ਹੈ ਉਹ ਅੱਖਾਂ ਦੇ ਮੈਨੂੰ ਇੱਥੇ ਆ ਕੇ ਨੰਦ ਲਾਲ ਦੀ ਤਰ੍ਹਾਂ ਜੋਦੜੀ ਕਰਨੀ ਹੈ ਪਾਤਸ਼ਾਹ ਕੀਰਤਨ ਸੁਣਦੇ ਆਂ ਸਾਡੀ ਅੱਖ ਖੋਲ ਕਥਾ ਸੁਣਦੇ ਆਂ ਸਾਡੀ ਅੱਖ ਖੋਲ ਤਾਂ ਕਿ ਸ਼ਬਦ ਦੇ ਇੱਕ ਇੱਕ ਪੰਗਤੀ ਵਿੱਚ ਤੇਰਾ ਜਲਵਾ ਦਿਖਾਈ ਦੇਵੇ ਤੇਰਾ ਨੂਰ ਦਿਖਾਈ ਦੇਵੇ ਤੇਰਾ ਚਾਨਣਾ ਦਿਖਾਈ ਦੇਵੇ ਤੋਂ ਬਾਹਰ ਲੱਭਣ ਦੀ ਜਾਂਚ ਬੰਦੇ ਨੂੰ ਆ ਗਈ ਹੈ ਅੰਦਰੋਂ ਲੱਭਣ ਦੀ ਜਾਂਚ ਬੰਦੇ ਨੂੰ ਨਹੀਂ ਆਈ ਕਾਇਆ ਦੇ ਵਿੱਚ ਵੀ ਬਹੁਤ ਕੁਝ ਪਿਆ ਹੈ ਭਗਤ ਪੀਪਾ ਜੀ ਕਹਿੰਦੇ ਨੇ ਕਾਇਆ ਬਹੁ ਖੰਡ ਖੋਜਤੇ ਲਾਉ ਨੇ ਧਪਾਈ ਨਾ ਕਛ ਆਏ ਬੋ ਨਾ ਕਛ ਜਾਏ ਬੋ RAM ਕੀ ਦੁਹਾਈ ਇਹ ਜਿਹੜੀ ਬਹੁ ਖੰਡਾਂ ਵਾਲੀ ਕਾਇਆ ਹੈ 6 ਚੱਕਰਾਂ ਵਾਲੀ 5 ਕੋਸ਼ਾਂ ਵਾਲੀ ਇੱਕ ਇੱਕ ਕੋਸ਼ ਦੇ ਆਪਾਂ ਫਿਰ ਵਿਚਾਰ ਕਰਾਂਗੇ ਤੇ ਇੱਕ ਇੱਕ ਚੱਕਰ ਦੇ ਵੀ ਇਹਦੇ ਚ 6 ਚੱਕਰ ਨੇ ਇਹਦੇ ਚ 5 ਕੋਸ਼ ਨੇ ਤੁਪਾਣੇ ਕੋਸ਼ ਤੇ 6 ਚੱਕਰ ਬਹੁਤ ਸਾਰੇ ਖੰਡ ਹੋ ਗਏ ਬਹੁਤ ਸਾਰੇ ਹਿੱਸੇ ਹੋ ਗਏ ਕਾਇਆ ਬਹੁ ਖੰਡ ਜਿਹਦੇ ਬਹੁਤ ਸਾਰੇ ਖੰਡ ਨੇ ਜਿਹਦੇ ਬਹੁਤ ਸਾਰੇ ਹਿੱਸੇ ਨੇ ਜੀਵਨ ਇੱਕ ਮਹਿਲ ਹੈ ਜਿਹਦੇ ਚ ਕਈ ਤਰ੍ਹਾਂ ਦੇ ਕਮਰੇ ਨੇ ਲੇਕਿਨ ਬਦਕਿਸਮਤੀ ਇਹ ਜੀਵਨ ਦਾ ਮਹਿਲ ਸਾਨੂੰ ਮਿਲਿਆ ਪਰ ਇਸ ਮਹਿਲ ਦੇ ਅੰਦਰ ਪ੍ਰਵੇਸ਼ ਕਦੇ ਨਹੀਂ ਕੀਤਾ ਬਾਹਰ ਹੀ ਰਹਾ ਇਸ ਵਾਸਤੇ ਇਸ ਮਹਿਲ ਦੇ ਅੰਦਰ ਜੋ ਕੁਝ ਹੈ ਇਹਦਾ ਸਾਨੂੰ ਨਹੀਂ ਪਤਾ ਮਹਿਲ ਦੇ ਬਾਹਰ ਹੀ ਰਹਾ ਬੂਏ ਤੇ ਹੀ ਰਹਾ ਅੰਦਰ ਨਹੀਂ ਪ੍ਰਵੇਸ਼ ਕੀਤਾ ਲੇਕਿਨ ਮਹਿਲ ਇਹ ਸਾਰਿਆਂ ਨੂੰ ਮਿਲਿਆ ਇਹ ਜੀਵਨ ਇਸ ਜੀਵਨ ਦੇ ਅੰਦਰ ਪਰਮ ਜੀਵਨ ਇਹ ਜੀਵਨ ਇਸ ਦੇ ਅੰਦਰ ਪਰਮ ਧਨ ਇਹ ਜੀਵਨ ਇਸ ਦੇ ਅੰਦਰ ਹੀ ਪਰਮ ਪਦ ਲੇਕਿਨ ਅੰਦਰ ਕਦੀ ਪ੍ਰਵੇਸ਼ ਨਹੀਂ ਕੀਤਾ ਅੰਦਰ ਕਦੀ ਗਏ ਨਹੀਂ ਕਿਸੇ ਮਨੁੱਖ ਨੂੰ ਕੋਈ ਨਹੀਂ ਪਤਾ ਕਿ ਅੰਦਰ ਕੀ ਹੈ ਤੇ ਜਦ ਵੀ ਕਿਸੇ ਨੂੰ ਪਰਮ ਧਨ ਲੱਭਿਆ ਪਰਮ ਪਦ ਲੱਭਿਆ ਪਰਮ ਜੀਵਨ ਲੱਭਿਆ ਅੰਦਰੋਂ ਹੀ ਲੱਭਿਆ ਤੇ ਵਿਸ਼ਵਾਸ ਨਹੀਂ ਬੱਜੇਗਾ ਇਸ ਹਾਰਡ ਮਾਸ ਨਾੜੀ ਦੇ पिਂਜਰ ਦੇ ਅੰਦਰ ਕੁਝ ਇਸ ਤਰ੍ਹਾਂ ਦਾ ਵੀ ਸਿਲਸਿਲਾ ਹੈ ਇਸ ਤਰ੍ਹਾਂ ਦਾ ਹੈ ਬਾਣੀ ਕਹਿ ਰਹੀ ਹੈ ਹਰੀ ਮੰਦਰ ਇਹੋ ਸਰੀਰ ਹੈ ਤਿਸ ਵਿੱਚ ਸੱਚੇ ਕਾ ਵਾਸਾ ਇਹ ਤੇ ਹਰੀ ਦਾ ਮੰਦਰ ਹੈ ਸੱਚ ਇਹਦੇ ਵਿੱਚ ਬਿਰਾਜਮਾਨ ਹੈ ਪਰ ਇਸ ਮੰਦਰ ਦੇ ਵਿੱਚ ਕਦੀ ਪ੍ਰਵੇਸ਼ ਨਹੀਂ ਕੀਤਾ ਇਸ ਮੰਦਰ ਦੇ ਅੰਦਰ ਕਦੀ ਝਾਤ ਨਹੀਂ ਮਾਰੀ ਬਾਹਰ ਹੀ ਉਲਝੇ ਰਹਾ ਬਾਹਰ ਹੀ ਝਗੜਦੇ ਰਹਿ ਬਾਹਰ ਹੀ ਭੱਜ ਦੌੜ ਰਹੀ ਇਸ ਵਾਸਤੇ ਬਾਹਰ ਦੀ ਭੱਜ ਦੌੜ ਨੇ ਥਕਾਇਆ ਤੇ ਬਹੁਤ ਤੇ ਪ੍ਰਾਪਤ ਕੁਝ ਨਾ ਹੋਇਆ ਬਾਹਰ ਦੀ ਭੱਜ ਦੌੜ ਨੇ ਬਿਜ਼ਾਰ ਤੇ ਬੜਾ ਕੀਤਾ ਲੇਕਿਨ ਲਬਦ ਕੁਝ ਵੀ ਨਹੀਂ ਹੋਈ ਤਾਂ ਮੈਂ ਅਰਜ਼ ਕਰਾਂ ਪਰਮ ਪਦ ਉਹ ਉੱਚਾ ਸਿੰਘਾਸਣ ਅੰਦਰ ਹੈ ਜਿਸ ਤੇ ਬੈਠ ਕੇ ਕੋਈ ਲਾ ਨਹੀਂ ਸਕਦਾ ਅਬ ਤੋ ਜਾਏ ਚੜ੍ਹੇ ਸਿੰਘਾਸਣ ਮਿਲੇ ਹੈ ਸਾਰੰਗ ਪਾਣੀ ਰਾਮ ਕਬੀਰਾ ਏਕ ਭੈ ਹੈ ਕੋਈ ਨਾ ਸਕੇ ਪਛਾਨੇ ਕਬੀਰ ਕਹਿੰਦੇ ਮੈਂ ਹਾਂ ਉਸ ਸਿੰਘਾਸਣ ਤੇ ਜਾ ਬੈਠਾਂ ਨਾ ਜਿਹੜਾ ਸਿੰਘਾਸਣ ਰਾਮ ਦਾ ਹੈ ਬਾਰੋਂ ਸੰਘਰਸ਼ ਕਰਾਂਗੇ ਲੜਾਂਗੇ ਝਗੜਾਂਗੇ ਕਿਸੇ ਦੀ ਕੁਰਸੀ ਖੋਵਾਂਗੇ ਤੇ ਜੇ ਦੀ ਖੋਵਾਂਗੇ ਉਹਨੂੰ ਪਰੇ ਥੱਲੇ ਗਰਾਵਾਂਗੇ ਤਾਂ ਹੀ ਪ੍ਰਾਪਤ ਹੋਵੇਗੀ ਰਾਮ ਦਾ ਸਿੰਘਾਸਣ ਇਤਨਾ ਵੱਡਾ ਹੈ ਇਤਨਾ ਵੱਡਾ ਹੈ ਜਿਸ ਦਿਨ ਪ੍ਰਾਪਤ ਹੁੰਦਾ ਹੈ ਤੋ ਕਿਸੇ ਨੂੰ ਪੈਰਾਂ ਥੱਲੇ ਲਿਤਾੜ ਕੇ ਨਹੀਂ ਇਤਨੀ ਗੱਲ ਸਪਸ਼ਟ ਹੈ ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ ਤੇ ਹਰ ਬੰਦੇ ਦੇ ਅੰਦਰ ਪਤਾ ਹੈ ਜਿਹੜੀ ਸਿੰਘਾਸਨ ਦੀ ਭੁੱਖ ਹੈ ਨਾ ਭਗਤ ਲੋਕ ਕਹਿੰਦੇ ਨੇ ਇਹ ਜਿਹੜੀ ਭੁੱਖ ਹੈ ਇਹ ਠੀਕ ਹੈ ਹੈ ਇੱਕ ਐਸਾ ਸਿੰਘਾਸਨ ਜਿਸ ਤੇ ਬੈਠ ਕੇ ਕੋਈ ਲਾ ਨਹੀਂ ਸਕਦਾ ਔਰ ਉਸ ਸਿੰਘਾਸਣ ਦਾ ਪਤਾ ਨਹੀਂ ਇਸ ਵਾਸਤੇ ਬੰਦਾ ਬਾਹਰ ਹੀ ਉਲਝਿਆ ਰਹਿੰਦਾ ਲੱਭੋ ਸਿੰਘਾਸਣ ਲੱਭੋ ਕੁਰਸੀ ਐਸਾ ਧਨ ਵੀ ਹੈ ਜਿਹਨੂੰ ਚੋਰ ਚੁਰਾ ਨਹੀਂ ਸਕਦਾ ਅਗ ਸਾੜ ਨਹੀਂ ਸਕਦੇ ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ ਭਾਏ ਨਾ ਸਾਕੇ ਜਾਲੇ ਜਨ ਡੋਬਦਾ ਨਹੀਂ ਅਗ ਸਾੜਦਾ ਹੀ ਨਹੀਂ ਚੋਰ ਚੁਰਾੰਦਾ ਨਹੀਂ ਹੈ ਐਸਾ ਧਨ ਬਾਰੋਂ ਜੋ ਵੀ ਧਨ ਮਿਲੇਗਾ ਚੋਰੀ ਹੁਣ ਜਾਣ ਦਾ ਡਰ ਰਹੇਗਾ ਅੱਗ ਦੇ ਸੜ ਜਾਣ ਦਾ ਵੀ ਡਰ ਰਹੇਗਾ ਜਲ ਦੇ ਚ ਡੁੱਬ ਜਾਣ ਦਾ ਵੀ ਡਰ ਰਹੇਗਾ ਮੈਂ ਤੇ ਸਾਰ ਕਿਤਾਬਲੀ ਦੇ ਚ ਇੱਕ ਬਚਨ ਪੜਿਆ ਉਹਦੇ ਚ ਲਿਖਿਆ ਧਨ ਕੇ ਭਾਗੀ ਚਾਰ ਹੈ ਧਰਮ ਚੋਰ ਨਿਰਪਾਗ ਬਾਰ ਦਾ ਜਿਹੜਾ ਧਨ ਹੈ ਬੰਦੇ ਕੋਲ ਜਿਸ ਢੰਗ ਨਾਲ ਕੋਈ ਕੱਤਰ ਕਰਦਾ ਉਹਦੇ ਭਾਗੀਦਾਰ ਚਾਰ ਬਣਦੇ ਨੇ ਧਰਮ ਚੋਰ ਨਿਰਪਾਗ ਜੋ ਸਾਡੇ ਕੋਲ ਬਾਰ ਦੀ ਸੰਪਦਾ ਹੈ ਜੋ శਰੀਰਕ ਮਿਹਨਤ ਨਾਲ ਅਸੀਂ ਕੱਤਰ ਕਰਦੇ ਹਾਂ ਗੁਰਦੇਵ ਨੇ ਇੱਕ ਨਿਯਮ ਬਣਾ ਦਿੱਤਾ ਇਹਦੇ ਚ ਦਸਵਾਂ ਹਿੱਸਾ ਤੇਰਾ ਨਹੀਂ ਉਹ ਧਰਮ ਦਾ ਹੈ ਉਹ ਤੇਰਾ ਨਹੀਂ ਉਹ ਧਰਮ ਦੀ ਤਾਮੀਰ ਵਾਸਤੇ ਖਰਚ ਕਰ ਉਹ ਧਰਮ ਮੰਦਰਾਂ ਦੀ ਉਸਾਰੀ ਵਾਸਤੇ ਖਰਚ ਕਰ ਲੋਗਾں ਤੱਕ ਧਰਮ ਪਹੁੰਚ ਸਕੇ ਇਸ ਦੇ ਉੱਤੇ ਖਰਚ ਕਰ ਇਸ ਵਾਸਤੇ ਦਸਵੰਦ ਦੀ ਪ੍ਰਥਾ ਚਲਾ ਦਿੱਤੀ ਔਰ ਇਹ ਹਰ ਧਰਮ ਵਿੱਚ ਹੈ ਕਿਸੇ ਨਾ ਕਿਸੇ ਰੂਪ ਵਿੱਚ ਕਿੰਨਾ ਕੁ ਹਿੱਸਾ ਦੇਣਾ ਹੈ ਇਹ ਨਿਸ਼ਚਿਤ ਗੱਲ ਇਸਲਾਮ ਨੇ Hindu ਧਰਮ ਨੇ ਨਹੀਂ ਕੀਤੀ ਲੇਕਿਨ ਜਿਹੜੇ ਬ੍ਰਾਹਮਣ ਦੇ ਛੇ ਕਰਮ ਮੰਨੇਗਾ ਇਹਨਾਂ ਤੇ ਬ੍ਰਾਹਮਣ ਹਿੰਦੁਸਤਾਨ ਦੇ ਹਮੇਸ਼ਾ ਸਰਮੌਰ ਰਿਹਾ ਤੇ ਸਰਮੌਰ ਆਪਣੇ ਆਪ ਨੂੰ ਮੰਨਦਾ ਰਿਹਾ ਉਹਦੇ ਛੇ ਕਰਮ ਨੇ ਯਗ ਕਰਨਾ ਯਗ ਕਰਾਣਾ ਵੇਦ ਪੜਨੇ ਵੇਦ ਪੜਾਣੇ ਦਾਨ ਲੈਣਾ ਦਾਨ ਦੇਣਾ ਇਹ ਛੇ ਕਰਮ ਨੇ ਬ੍ਰਾਹਮਣ ਦੇ ਖੱਟ ਕਰਮ ਇਹਨੂੰ ਕਹਿੰਦੇ ਨੇ ਤੇ ਜਿਹੜਾ ਇਹ ਛੇ ਕਰਮਾਂ ਦੇ ਚ ਨੇ ਪੁੰਨ ਹੈ ਤੇ ਕਰ ਰਿਹਾ ਉਹਨੂੰ ਬ੍ਰਾਹਮਣ ਮੰਨਦੇ ਨ ਦੂਜੇ ਉਹਨੇ ਮੰਨਦੇ। ਲੇਕਿਨ ਕਿੰਨਾਕ ਦਾਨ ਦੇਣਾ ਹੈ? ਕੋਈ ਨਿਸ਼ਚਿਤ ਨਹੀਂ। ਇਸਲਾਮ ਦੇ ਚ ਕੋਈ ਨਿਸ਼ਚਿਤ ਨਿਸ਼ਚਿਤ ਨਹੀਂ ਹੈ। ਇਸਾਈਆਂ ਦੇ ਚ ਵੀ ਯਕੀਨ ਜਾਨੋ ਕੋਈ ਨਿਸ਼ਚਿਤ ਨਹੀਂ ਹੈ। ਗੁਰੂ ਘਰ ਦੇ ਚ ਨਿਸ਼ਚਿਤ ਹੈ। ਕਿ ਜੋ ਦਸਵੰਦ ਹੈ ਇਹ ਤੇਰਾ ਨਹੀਂ ਤੇ ਗੁਰੂ ਦਾ ਹੈ। जे तू धर्म खाते खर्च ना किता तो चोर ले जाएगा कोई राजा खो ले अग दास हो जाएगा नास हो किसी ना किसी तरीके धन के भागी चार हैं धर्म चोर निरप आग दसम ग्रंथ गुरु गोबिंद सिंह जी महाराज ने इंज लिखे है जो बाबे के दाम न दै हैं ਨਤੇ ਗਹਿ ਬਾਬਰ ਕੇ ਲੈ ਜੋ ਦਸਵੰਦ ਪ੍ਰਮਾਤਮਾ ਦੇ ਨिवਿਤ ਨਹੀਂ ਖਰਚ ਕਰਦੇ ਉਹਨਾਂ ਕੋਲ ਬਾਬਰ ਖੋਲ ਲੈਂਦਾ ਬਾਦਸ਼ਾਹ ਖੋਲ ਲੈਂਦਾ ਚੋਰ ਖੋਲ ਲੈਂਦਾ ਅੱਗ ਖੋਲ ਲੈਂਦੀ ਪਾਣੀ ਡੋਬ ਕੇ ਖੋਲੇਗਾ ਤੋ ਦਸਵੰਦ ਜੇ ਕਿਸੇ ਨੇ ਰੱਖ ਲਿਆ ਆਪਣੇ ਕੋਲ ਤੇ ਸਮਝ ਲਓ ਨੇ ਗੁਰੂ ਦਾ ਧਨ ਰੱਖ ਲਿਆ ਸਿਰਫ ਇਹ ਨਹੀਂ ਕਿ ਜੋ ਗੋਲਕ ਤੇ ਹੱਥ ਮਾਰ ਕੇ ਧਨ ਕੱਢ ਲੈਂਦੇ ਨੇ ਐਸੀ ਉਹਨਾਂ ਨੂੰ ਚੋਰ ਕਹਿੰਦੇ ਆ ਉਹ ਵੀ ਗੁਰੂ ਕੇ ਚੋਰ ਹੋ ਜਾਂਦੇ ਨੇ ਜੋ ਦਸਵੰਦ ਰੱਖ ਲੈਂਦੇ ਗੁਰੂ ਘਰ ਦੀ ਇਹ ਮਰਿਆਦਾ ਦਸਵੰਦ ਤੇਰਾ ਨਹੀਂ ਹੈ ਇਹ ਗੁਰੂ ਦਾ ਹੈ ਇਹ ਧਰਮ ਮੰਦਰਾਂ ਦੀ ਤਾਮੀਰ ਤੇ ਖਰਚ ਹੋਵੇ ਇਹ ਪੰਗਤ ਤੇ ਖਰਚ ਹੋਵੇ ਲੰਗਰ ਚੱਲੇ ਇਹ ਧਰਮ ਪ੍ਰਚਾਰ ਤੇ ਖਰਚ ਹੋਵੇ ਦਸਵੰਦ ਤੇਰਾ ਨਹੀਂ ਔਰ ਐਸਾ ਵੀ ਮੈਂ ਅਭਿਆਸੀ ਪੁਰਸ਼ਾਂ ਤੋਂ ਸੁਣਿਆ ਹੈ ਦਸਵੰਦ ਕੱਢਣ ਵਾਲੇ ਹਮੇਸ਼ਾ ਸੁਖੀ ਰਹਿੰਦੇ ਤੇ ਦਸਵੰਦ ਨਾ ਕੱਢਣ ਵਾਲੇ ਹਮੇਸ਼ਾ ਹੀ ਦੁਖੀ ਰਹਿੰਦੇ ਨੇ ਗੁਰੂ ਦਾ ਧਨ ਰੱਖ ਲੈਂਦਾ ਦਸਵੰਦ ਰੱਖ ਲੈਣਾ ਇੰਜ ਹੈ ਗੁਰੂ ਦੇ ਧਨ ਤੇ ਛਾਪਾ ਮਾਰਨਾ ਐਨੀ ਮਿਹਰ ਕਰ ਤੇ ਜਿੰਨੇ ਇਤਨੀਆਂ ਬਖਸ਼ਾਂ ਦਿੱਤੀਆਂ ਅਗਰ ਕੁਝ ਵੀ ਨਾ ਦੇਵੇ ਤੇ ਫਿਰ ਕੀ ਆਦਮੀ ਕਰ ਸਕਦਾ ਹੈ ਇਕ ਦੇ ਨਾਲ ਦੇ 10 ਦੇ ਹਰ ਲੈ ਤੋ ਮੋੜਾ ਕੋ ਕਹਾ ਕਰੇ ਦਰਸਲ ਭਾਵੇਂ ਅਧਿਆਤਮ ਵਿਚਾਰ ਹੈ ਇਹ ਲੇਕਿਨ ਇਹ ਬਾਹਰ ਮੁਖੀ ਵੀ ਬੜੇ ਸੋਹਣੇ ਢੰਗ ਨਾਲ ਖੋਲੀ ਜਾ ਸਕਦੀ ਹੈ ਵਿਚਾਰੀ ਜਾ ਸਕਦੀ ਹੈ ਤੋ ਸਤਗੁਰਾਂ ਨੇ ਇੱਕ ਨਿਸ਼ਚਿਤ ਗੱਲ ਕਰ ਦਿੱਤੀ ਸਪਸ਼ਟ ਜੋ ਹੈ ਗੱਲ ਕਰ ਦਿੱਤੀ ਤੋ ਇਸ ਵਾਸਤੇ ਸਾਰ ਕਿਤਾਬਲੀ ਦੇ ਕਰਤੇ ਨੇ ਵੀ ਲਿਖ ਦਿੱਤੀ ਕਿ ਜੋ ਧਰਮ ਦਾ ਹਿੱਸਾ ਨਹੀਂ ਨਾ ਗੜਦਾ ਚੋਰ ਲੈ ਜਾਂਦਾ ਅੱਗ ਦੀ ਭੇਟ ਹੋ ਜਾਏਗਾ ਕੋਈ ਹੋਰ ਹਾਦਸਾ ਹੋ ਜਾਏਗਾ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਕੁਲ ਰਹਿਣਾ ਨਹੀਂ ਹੈ ਧਨ ਕੇ ਭਾਗ ਹੀ ਚਾਰ ਹਨ ਧਰਮ ਚੋਰ ਨਿਰਪਾਗ ਤੇ ਜਦ ਗੁਰਮਤਿ ਦੀ ਰੋਸ਼ਨੀ ਵਿੱਚ ਮੈਂ ਪੜਿਆ ਤੇ ਗੁਰੂ ਘਰ ਦੇ ਵਿੱਚ ਇਹ ਬਚਨ ਮਿਲ ਗਏ ਜੋ ਬਾਬੇ ਕੇ ਧਾਮ ਨਾ ਦੇ ਹੈ ਤਿੰਨ ਤੇ ਗਹਿ ਬਾਬਰ ਕੇ ਲੈ ਜੋ ਧਰਮ ਹਿਤ ਦਸਵੰਦ ਨਹੀਂ ਦੇਂਦੇ ਕੋਈ ਚੋਰ ਕੋਈ ਡਾਕੂ ਬਾਬਰ ਵਰਗਾ ਖੋਲ ਲੈਂਦਾ ਨਹੀਂ ਰਹਿਂਦਾ ਉਹ ਲਸਟ ਹੋ ਜਾਂਦਾ ਹੈ ਬਰਬਾਦ ਹੋ ਜਾਂਦਾ ਔਰ ਸਾਰੀ ਦੁਨੀਆ ਦੇ ਵਿੱਚ ਐਸਾ ਹੁੰਦਾ ਹੈ ਬੰਦਾ ਕਹਿੰਦਾ ਮੈਂ ਮਿਹਨਤ ਨਾਲ ਕਮਾਇਆ ਤੇ ਬਰਬਾਦ ਹੋ ਗਿਆ ਚੋਰ ਲੈ ਗਿਆ ਅੱਗ ਦੀ ਰੇਟ ਹੋ ਗਿਆ ਬਿਮਾਰੀ ਤੇ ਖਰਚ ਹੋ ਗਿਆ ਤੋ ਅਨੁਭਵੀ ਪੁਰਸ਼ ਕਹਿੰਦੇ ਨੇ ਦਸਮੰਦ ਤੇਰਾ ਨਹੀਂ ਸੀ ਤੇ ਜਦ ਤੂੰ ਢੰਗ ਨਾਲ ਨਹੀਂ ਖਰਚ ਕੀਤਾ ਤੂੰ ਹਣ ਬੇਢੰਗੇ ਤਰੀਕੇ ਨਾਲ ਨਿਕਲੇਗਾ ਤੋ ਧਨ ਕੇ ਭਾਗੇ ਚਾਰ ਹੈ ਧਰਮ ਚੋਰ ਨਿਰਪਾਖ। ਤੋ ਮੇਰਸ ਕਰਿਆ ਸੀ ਮਨੁਖਨੇਸ਼ ਜੀਵਨ ਦੇ ਮਹਿਲ ਦੇ ਅੰਦਰ ਕਦੀ ਜਾਂਤੇ ਨਹੀਂ ਮਾਰੇ ਇੱਕ ਪਰਮ ਧਨਵੀ ਹੈ। ਇਸ ਜੀਵਨ ਦੇ ਮਹਿਲ ਦੇ ਅੰਦਰ ਕਦੀ ਪ੍ਰਵੇਸ਼ ਨਹੀਂ ਕੀਤਾ ਇੱਕ ਬਹੁਤ ਵੱਡਾ ਸਿੰਘਾਸਣ ਵੀ ਹੈ। ਜਿਸ ਤੇ ਬੈਠ ਜਾਏ ਇਹਨੂੰ ਕੋਈ ਲਾ ਨਹੀਂ ਸਕਦਾ। ਇਹ ਮਹਿਲ ਇੱਕ ਪਰਮਾਤਮਾ ਨੇ ਹਰ ਇੱਕ ਨੂੰ ਬਖਸ਼ਿਸ਼ ਕੀਤਾ ਹੈ ਬਦਕਿਸਮਤੀ ਇਹ ਦੇ ਅੰਦਰ ਪ੍ਰਵੇਸ਼ ਕੋਈ ਕੋਈ ਕਰਦਾ ਹੈ ਇਸੇ ਨੂੰ ਭਗਤ ਕਬੀਰ ਕਹਿੰਦੇ ਨੇ ਇਸ ਗ੍ਰਹਿ ਮੈਂ ਹੈ ਸੋ ਤੂੰ ਢੂੰਡ ਖਾਏ ਔਰ ਕਿਸੇ ਕਹ ਮਤ ਹੀ ਜਾਏ ਦਰਸਲ ਜੋ ਸ਼ਬਦ ਹੈ ਥੇ ਕਬੀਰ ਦਾ ਉੱਥੇ ਤੇ ਕੂਕਰ ਨੂੰ ਮੁਖਾਤਬ ਕੀਤਾ ਹੈ ਸਰਹੂਂ ਕੀ ਜੈਸੀ ਤੇਰੀ ਚਾਲ ਤੇਰੀ ਪਉਛਟ ਉਪਰ ਝਮਕ ਬਾਲ ਇਸ ਗ੍ਰਹਿ ਮਹਿ ਸੋ ਤੂੰ ਢੂੰਡ ਖਾਏ ਔਰ ਕਿਸੇ ਕੇ ਮਤ ਹੀ ਜਾਏ ਦਰਸਲੇ ਇੱਕ ਬਿਰਤੀ ਸਾਡੇ ਅੰਦਰ ਜਿਹਨੂੰ ਕਬੀਰ ਨੇ ਕੁੱਤੇ ਨਾਲ ਤਸ਼ਬੀਹ ਦਿੱਤੀ ਹੈ ਤੇ ਕੋਕਰ ਦੀ ਜਿਹੜੀ ਬਿਰਤੀ ਆਮ ਗਣੀ ਗਈਏ ਉਹ ਦਵਾਰੇ ਦਵਾਰ ਅਸਮਾਨ ਜਿਉਂ ਡੋਲਤ ਨੈ ਸੁਧ ਰਾਮ ਭਜਨ ਕੇ ਇੱਕ ਬੂਏ ਤੇ ਦੂਜੇ ਬੂਏ ਤੇ ਤੀਜੇ ਬੂਏ ਤੇ ਇਧਰ ਜਾਤ ਮਾਰ ਉਧਰ ਜਾਤ ਮਾਰ ਤੇ ਘਰ ਦੇ ਚ ਕਦੀ ਪ੍ਰਵੇਸ਼ ਨਹੀਂ ਕੀਤਾ ਘਰ ਦੇ ਅੰਦਰ ਉਸ ਪਰਮ ਧਨ ਨੂੰ ਤੇ ਉਸ ਪਰਮ ਪਦ ਨੂੰ ਕਦੀ ਵੇਖਿਆ ਨਹੀਂ ਇਸ ਪਰਮ ਧਨ ਨੂੰ ਕਿਵੇਂ ਪ੍ਰਗਟ ਕਰੀਦਾ ਹੈ ਅੱਜ ਸਿਰਫ ਇਤਨੀ ਵਿਚਾਰ ਕਰਕੇ ਫਿਰ ਕੋਈ ਲੜੀਵਾਰ ਵਿਚਾਰ ਕਰ ਤੋ ਆਰੰਭ ਕਰਾਂਗੇ ਇਸ ਸ਼ਰਫ ਇਤਨੇ ਔਰ ਲਵਸ ਫਿਰ ਚੇਤੇ ਕਰਾਦੇ ਆ ਕਿ ਹਰ ਬੰਦੇ ਦੇ ਪ੍ਰਾਣਾ ਦੇ ਅੰਦਰ ਜਿਹੜੀ ਭੁੱਖ ਹੈ ਧਨ ਦੀ ਇਹ ਧਨ ਦੀ ਨਹੀਂ ਹੈ ਪਰਮ ਧਨ ਦੀ ਹੈ ਹਰ ਬੰਦੇ ਦੇ ਪ੍ਰਾਣਾ ਚ ਜਿਹੜੀ ਪਿਆਸ ਹੈ ਪਦ ਦੀ ਹੈ ਪਦ ਦੀ ਨਹੀਂ ਪਰਮ ਪਦ ਦੀ ਹੈ ਹਰ ਬੰਦੇ ਦੇ ਅੰਦਰ ਜਿਹੜੀ ਚੌਧਰੀ ਬਣਨ ਦੀ ਸਿੰਘਾਸਣ ਪ੍ਰਾਪਤੀ ਕਰਨ ਦੀ ਭੁੱਖ ਹੈ ਇਹ ਸਿੰਘਾਸਣ ਇਹ ਨਹੀਂ ਇੱਥੇ ਤੇ ਲੋਕੀ ਲਾਛੜਦੇ ਨੇ ਜਿਹੜੇ ਬਿਠਾਉਂਦੇ ਨੇ ਉਹ ਲਾਭ ਹੀ ਛੱਡਦੇ ਨੇ ਪਰ ਉਹsinghasan ਹੈ ਮਨੁੱਖ ਆਪਣੀ ਸਾਧਨਾ ਨਾਲ ਤੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਕਰਦਾ ਹੈ ਤੇ ਜਿਸ ਦਿਨ ਪ੍ਰਾਪਤ ਹੁੰਦਾ ਹੈ ਕੋਈ ਲਾ ਨਹੀਂ ਸਕਦਾ ਤੇ ਜਿਸ ਦਿਨ ਉਹ ਧਨ ਮਿਲਦਾ ਹੈ ਉਸ ਧਨ ਦੇ ਮਿਲਦੇ ਹੀ ਤ੍ਰਿਪਤੀ ਮਿਲਦੀ ਹੈ ਉਸ ਤੋਂ ਪਹਿਲੇ ਨਹੀਂ ਇੱਥੇ ਤੇ ਕਿਸੇ ਹੱਦ ਤੱਕ નિર્ધન ਵੀ ਭੁੱਖੇ ਰਹਿ ਜਾਂਦੇ ਨੇ ਧਨਵਾਨ ਵੀ ਭੁੱਖੇ ਰਹਿ ਜਾਂਦੇ ਨੇ ਦਰਜਾ ਵੀ ਭੁਖੀ ਰਹਿ ਜਾਂਦੀ ਏ بڑے بڑے ਰਾਜੇ ਮਹਾਰਾਜੇ ਵੀ ਕੰਗਾਲ ਹੀ ਰਹਿੰਦੇ ਜਿਸ ਚੀਜ਼ ਦੇ ਮਿਲਦਿਆਂ ਬੰਦਾ ਬਾਦਸ਼ਾਹਾਂ ਦਾ ਬਾਦਸ਼ਾਹ ਹੋ ਜਾਂਦਾ ਹੈ ਉਹ ਵਸਤੂ ਕੀ ਹੈ ਜਿਸ ਨੂੰ ਬਖਸ਼ੇ ਸਿਫਤ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਇਹ ਜਿਹੜਾ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਹੈ ਸਿਫਤੋ ਸਲਾ ਦੇ ਨਾਲ ਸਵਾਲ ਪੈਦਾ ਹੁੰਦਾ ਹੈ ਪ੍ਰਾਪਤ ਕੀ ਹੁੰਦਾ ਆਖਰ ਮਿਲਦਾ ਕੀ ਹੈ ਤੋ ਇੱਕ ਗਾਥਾ ਰਾਈ ਤੇ ਸੈਦਾਂ ਦੇ ਇੱਕ ਵਾਕ ਦੇ ਰਾਈ ਇਸ ਗੱਲ ਨੂੰ ਇਸ ਵਕਤ ਸਪਸ਼ਟ ਕਰਨਾ ਹੈ ਮ ਇਤਿਹਾਸ ਹੈ ਇੱਕ ਕਥਾ ਹੈ ਪੁਰਾਣਾ ਵਿੱਚ ਕਿ দানਵ ਆਪਣੇ ਢੰਗ ਨਾਲ ਧਨ ਦੀ ਤਲਾਸ਼ ਕਰਦੇ ਰਹੇ ਤੇ ਦੇਵਤੇ ਆਪਣੇ ਢੰਗ ਨਾਲ ਕਰਦੇ ਨੇ ਬਈ ਲੱਭੇ ਧਨ ਦੀ ਤਲਾਸ਼ ਜਨਮ ਤੋਂ ਜੀਵਨ ਭਰ ਆਦ ਕਾਲ ਤੋਂ جاری ਹੈ ਮਨੁੱਖ ਨੇ ਜ਼ਮੀਨ ਪੁੱਟੀ ਪਹਾੜ ਪੁੱਟੇ ਨੇ ਸਾਗਰ ਦਾ ਸੀਨਾ ਛਾਣਿਆ ਕਿਧਰੋਂ ਤੇਲ ਲੱਭਿਆ ਕਿਧਰੋਂ ਹੀਰੇ ਮੋਤੀ ਲੱਭੇ ਨੇ ਕਿਧਰੋਂ ਸੋਨਾ ਚਾਂਦੀ ਲੱਭਿਆ ਕਿਧਰੋਂ ਲੋਹਾ ਲੱਭਿਆ ਕਿਧਰੋਂ ਕੋਈ ਹੋਰ ਸੌਗਾਤ ਲੱਭੀ ਹੈ ਤਲਾਸ਼ جاری ਹੈ ਖੋਜ جاری ਹੈ ਲਿਕਨੇ ਇਹ ਸਾਰੇ ਖੋਜ ਬਾਰ ਦੇ ਪਰ ਬਾਰ ਦੇ ਖੋਜ ਬੰਦੇ ਨੂੰ ਬਾਹਰ ਹੀ ਰੱਖ ਛੱਡਦੀ ਹੈ ਇਹਦਾ ਇਹ ਮਤਲਬ ਨਹੀਂ ਕਿ ਬਾਹਰੋਂ ਕੁਝ ਲੱਭਣਾ ਹੀ ਨਹੀਂ ਲਿਕਨੇ ਇਸਦਾ ਇਹ ਮਤਲਬ ਵੀ ਨਹੀਂ ਕਿ ਅੰਦਰ ਚਾਹਤ ਹੀ ਨਹੀਂ ਮਾਰਨੀ ਅੰਦਰ ਪ੍ਰਵੇਸ਼ ਹੀ ਨਹੀਂ ਕਰਨਾ ਦਿਨ ਭਰ ਪੰਛੀ ਬਾਹਰ ਘੁੰਮਦਾ ਹੈ ਉੱਡਦਾ ਹੈ ਸ਼ਾਮ ਨੂੰ ਆਲਣੇ ਚ ਆ ਜਾਂਦਾ ਹੈ ਦਿਨ ਭਰ ਬੰਦਾ ਕੰਮ ਧੰਦਾ ਕਰਦਾ ਹੈ ਤੇ ਇਟਾਂ ਦੇ ਬਣੇ ਆਪਣੇ ਘਰ ਮਕਾਨ ਦੇ ਚ ਆ ਜਾਂਦਾ ਹੈ ਲੇਕਿਨ ਯਕੀਨ ਜਾਨੋ ਬੰਦੇ ਦੀ ਸੁਰਤ ਆਪਣੇ ਘਰ ਦੇ ਚ ਨਹੀਂ ਆਉਂਦੀ ਬੰਦੇ ਦਾ ਮਨ ਆਪਣੇ ਘਰ ਦੇ ਚ ਨਹੀਂ ਆਉਂਦਾ ਤਦ ਹੀ ਤੇ ਸਤਿਗੁਰ ਕਹਿੰਦੇ ਨੇ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ ਮਨ ਦਾ ਇਹ ਘਰ ਨਹੀਂ ਜੋ ਇਟਾਂ ਦਾ ਘਰ ਹੈ ਸਾਨੂੰ ਮਿਲੇ ਹੋਇਆ ਬਣਾਇਆ ਹੈ ਇਹ ਘਰ ਇਹਦੇ ਸਿਰਫ ਤਨ ਰਹਿ ਸਕਦਾ ਹੈ ਮਨ ਨਹੀਂ 4-5 ਦਿਨ ਬੰਦੇ ਨੂੰ ਕਿਦਰੇ ਉਸ ਮਕਾਨ ਵਿੱਚ ਰਹਿਣਾ ਪੈ ਜਾਏ ਤੇ ਉਹਨੂੰ ਆਖੀਏ ਤੂੰ ਬਾਹਰ ਨਹੀਂ ਨਿਕਲਣਾ ਇੱਥੇ ਹੀ ਰਹਿ ਤੇ ਪੰਜਵੇਂ ਦਿਨ ਘਾਰੇ ਹੀ ਜੇਲ੍ਹ ਵਰਤੀ ਤੋ ਜਿਵੇਂ ਜੇਲ੍ਹ ਦੇ ਵਿੱਚ ਬੈਠੇ ਕਾਰਨ ਉਹ ਸਿਰਫ ਤਨ ਦੇ ਵਿਸ਼ਰਾਮ ਵਾਸਤੇ ਮਨ ਦੇ ਵਿਸ਼ਰਾਮ ਵਾਸਤੇ ਨਹੀਂ ਉਹ ਸਿਰਫ ਤਨ ਦੀ ਥਕਾਵਟ ਦੂਰ ਕਰਨ ਵਾਸਤੇ ਹੈ ਮਨ ਦੀ ਤਾਜ਼ਗੀ ਵਾਸਤੇ ਨਹੀਂ ਉਹ ਕੋਈ ਲਬਦਾ ਹੈ ਘਰ ਉਹਨੂੰ ਵੀ ਚਾਹੀਦਾ ਇਸ ਇਸ ਜ਼ਿੰਦਗੀ ਵਿੱਚ ਮਨ ਪਰਦੇਸੀ ਰਹਿੰਦਾ ਹੈ ਕਾਰ ਕਦੀ ਨਸੀਬ ਨਹੀਂ ਔਰ ਜਨਮ ਦਰ ਜਨਮ ਜੀਵਨ ਦਰ ਜੀਵਨ ਰਹਿ ਪਰਦੇਸ ਦੇਚ ਪਰਦੇਸ ਤੋਂ ਮੁਰਾਦ ਕਰਦੇ ਬਾਹਰ ਹੀ ਹੈ ਮਨ ਦਾ ਜਿਹੜਾ ਘਰ ਹੈ ਕੋਈ ਹੋਰ ਹੈ ਉਹ ਬਹੁ ਖੰਡੀ ਜਿਹੜੀ ਕਾਇਆ ਹੈ ਜਿਹਦੇ ਵਿੱਚ ਬਹੁਤ ਸਾਰੇ ਕਮਰੇ ਨੇ ਦਰਸਲ ਇਹ ਮਨ ਦਾ ਘਰ ਹੈ ਇਹਦੇ ਵਿੱਚ ਪ੍ਰਵੇਸ਼ ਕਰਦੇ ਆ ਹੀ ਕੋਈ ਦੌਲਤ ਲੱਭਦੀ ਹੈ ਤੇ ਪ੍ਰਵੇਸ਼ ਹੋਇਆ ਨਹੀਂ ਸੁਰਤ ਦਾ ਕਦੀ ਅੰਦਰ ਤੇ ਸੁਰਤ ਅੰਦਰ ਪ੍ਰਵੇਸ਼ ਕਰ ਸਕੇ ਸਾਧਨ ਸਿਰਫ ਸ਼ਬਦ ਹੈ ਹੋਰ ਕੁਝ ਨਹੀਂ ਸ਼ਬਦ ਦੇ ਜਾਪ ਨਾਲ ਬੰਦਾ ਅੰਦਰ ਪ੍ਰਵੇਸ਼ ਕਰੇਗਾ ਹੋਰ ਕੋਈ ਜ਼ਰੀਆ ਨਹੀਂ ਹੈ